ਖੰਘ ਵਾਸਤੇ ਇੱਕ ਬਹੁਤ ਹੀ ਵਾਇਰਲ ਜਿਹੜੀ ਰੈਮਡੀ ਚੱਲ ਰਹੀ ਸੀ ਤੇ ਉਹ ਜਦੋਂ ਅਜਮਾ ਕੇ ਦੇਖੀ ਤਾਂ ਬਹੁਤ ਹੀ ਇਫੈਕਟਿਵ ਲੱਗੀ, ਮਤਲਬ ਉਹਦੇ ਨਾਲ ਜਿਹੜਾ ਫਰਕ ਆ ਉਹ ਪੂਰਾ ਹੀ ਪਿਆ। ਤੇ ਆਪਾਂ ਬੱਚਿਆਂ ਨੂੰ, ਵੱਡਿਆਂ ਨੂੰ, ਸਭ ਨੂੰ ਦੇ ਸਕਦੇ। ਜਿਵੇਂ ਹੁਣ ਖੰਘ ਬਹੁਤ ਜ਼ਿਆਦਾ ਹੁੰਦੀ, ਆਪਾਂ ਦਵਾਈਆਂ ਲੈ ਲੈ ਥੱਕ ਚੁੱਕੇ ਹਾਂ, ਜਾਂ ਆਪਾਂ ਦਵਾਈਆਂ ਕਈ ਵਾਰ ਐਵੇਂ ਹੁੰਦਾ ਵੀ ਇਹ ਨਾ ਹੀ ਲਈਏ, ਤਾਂ ਤੁਸੀਂ ਜਿਹੜੀ ਆਹ ਚੀਜ਼ ਹੈ ਇਹ ਅਜ਼ਮਾ ਸਕਦੇ ਹੋਗੇ। ਸਭ ਤੋਂ ਪਹਿਲਾਂ ਆਪਾਂ ਲੈ ਲੈਣਾ ਜੀ ਸੰਤਰਾ ਤੇ ਉੱਪਰੋਂ ਆਪਾਂ ਇਹਨੂੰ ਕੱਟ ਕਰ ਲੈਣਾ, ਉੱਪਰਲਾ ਉੱਪਰਲਾ ਭਾਗ ਕੱਟ ਲੈਣਾਗਾ,
ਟੋਪਾ ਜਿਹਾ ਲਾ ਲੈਣਾ ਸੰਤਰੇ ਦਾ।
ਹਾਂਜੀ, ਤੇ ਹੁਣ ਆਪਾਂ ਕੋਈ ਵੀ ਚਮਚਾ ਲੈ ਲੈਣਾ ਜਾਂ ਫਰੋਕ ਲੈ ਕੇ ਇਹਦੇ ਨਾਲ ਆਪਾਂ ਇਹਨੂੰ ਪ੍ਰਿਕ ਕਰ ਲੈਣਾ ਜੀ।
ਠੀਕ ਹੈ ਜੀ, ਮੋਹਰੀਆਂ ਕੱਢ ਲੈਣੀਆਂ ਨੇ ਇਹਦੇ ਚ ਹੈ।
ਹਾਂਜੀ, ਜੇ ਤੁਸੀਂ ਚਾਹੋ ਤਾਂ ਵਿਚਕਾਰ ਜਿਹੜਾ ਭਾਗ ਆ ਇੱਥੇ ਵੀ ਆਪਾਂ ਥੋੜਾ ਜਿਹਾ ਹੋਲ ਕਰ ਸਕਦੇ ਆਂਗੇ ਇੱਥੋਂ ਕੱਟ ਕੇ।
ਠੀਕ ਹੈ ਜੀ।
ਹੁਣ ਤਾਂ ਮੈਂ ਇਹਦੇ ਵਿੱਚ ਪ੍ਰਿਕ ਕਰਤਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜਾ ਜਿਹਾ ਨਮਕ।
ਚਮਚਾ ਕੁ ਕਿ ਥੋੜਾ ਹੀ?
ਥੋੜਾ ਹੀ ਪਾਉਣਾਗਾ, ਜਿਵੇਂ ਚਮਚ ਦਾ ਚੌਥਾ ਹਿੱਸਾ ਪਾ ਲਿਆ ਜੀ।
ਹੂੰ।
ਤੇ ਥੋੜੇ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਚੌਥਾ ਹਿੱਸਾ ਹੀ ਕਾਲੀ ਮਿਰਚ। ਤੇ ਹੁਣ ਆਪਾਂ ਇਹਨੂੰ ਰੱਖ ਲਾਂਗੇ ਗੈਸ ਤੇ।
ਅੱਛਾ, ਹੁਣ ਸਿਲੰਡਰ ਤੇ ਅੱਗ ਜਲਾ ਕੇ ਸਿਲੰਡਰ ਤੇ ਰੱਖਣਾ ਇਹਨੂੰ ਹੈ।
ਹਾਂਜੀ, ਹੁਣ ਆਪਾਂ ਇਹਨੂੰ ਉਬਾਲ ਆਉਣ ਦੇਵਾਂਗੇ, ਇਹਦੇ ਵਿੱਚ ਗਰਮ ਹੋਣ ਦੇਵਾਂਗੇ। ਤੇ ਇਹਦੇ ਵਿੱਚ ਜੇ ਚਾਹੋ ਜੀ, ਹੁਣ ਜਿਵੇਂ ਜ਼ਿਆਦਾ ਖੰਘ ਹੋ ਰਹੀ ਹੈ ਤਾਂ ਜਿਵੇਂ ਵੱਡਿਆਂ ਆਪਾਂ ਵੱਡੇ ਨੇ ਲੈਣਾ ਗਏ ਜਿਹੜੀ ਜੂਸ ਆ ਬਣਾ ਕੇ, ਤੇ ਇਹਦੇ ਵਿੱਚ ਥੋੜਾ ਜਿਹਾ ਆਪਾਂ ਦਾਲਚੀਨੀ ਦਾ ਪਾਊਡਰ ਵੀ ਪਾ ਸਕਦੇ ਹਾਂ। ਜੇਕਰ ਆਪਾਂ ਬੱਚਿਆਂ ਨੂੰ ਦੇ ਰਹੇ ਹਾਂ ਤਾਂ ਦਾਲਚੀਨੀ ਦਾ ਜਿਹੜਾ ਪਾਊਡਰ ਉਹ ਆਪਾਂ ਸਕਿਪ ਕਰ ਸਕਦੇ ਹਾਂ। ਉਹਦੇ ਵਿੱਚ ਸਿਰਫ ਆਪਾਂ ਨਮਕ ਤੇ ਕਾਲੀ ਮਿਰਚ ਦਾ ਜਿਹੜਾ ਪਾਊਡਰ ਉਹ ਆਪਾਂ ਪਾ ਸਕਦੇ ਹਾਂ। ਕਾਲੀ ਮਿਰਚ ਦਾ ਜਿਹੜਾ ਪਾਊਡਰ ਉਹ ਆਪਾਂ ਪਹਿਲਾਂ ਹੀ ਪੀਸ ਲਿਆ ਸੀਗਾ, ਪੀਸ ਕੇ ਆਪਾਂ ਇਹਦੇ ਵਿੱਚ ਪਾਊਡਰ ਪਾਵਾਂਗੇ ਤੇ ਤੁਸੀਂ ਦੇਖ ਸਕਦੇ ਹੋ ਵੀ ਗਰਮ ਹੋਣਾ ਸਟਾਰਟ ਵੀ ਹੋ ਗਿਆ।
ਹੂੰ, ਬੁਲਬੁਲੇ ਜਿਹੇ ਨਿਕਲਣ ਲੱਗ ਗਏ ਹੁਣ ਨਾ।
ਹਾਂਜੀ, ਤੇ ਹੁਣ
ਅੱਛਾ, ਇਹਦੇ ਵਿੱਚ ਹੀ ਉਬਲੂਗਾ ਇਹ?
ਹਾਂਜੀ, ਤੇ ਇਹਨੂੰ ਗਰਮ ਕਰਕੇ ਇਹਦੇ ਵਿੱਚ ਹੋਰ ਵੀ ਚੀਜ਼ਾਂ ਪਾਵਾਂਗੇ, ਜਿਹੜਾ ਆਪਾਂ ਬਣੂਗਾ ਇਹ ਆਪਣਾ ਜਿਹੜਾ ਜੂਸ, ਉਹਨੂੰ ਆਪਾਂ ਕਈ ਵਾਰ ਲੈ ਸਕਦੇ ਹਾਂ, ਬਹੁਤ ਫਰਕ ਮਿਲਦਾ। ਮਤਲਬ ਇਹ ਕਈ ਵਾਰ ਅਸੀਂ ਦੇਖਿਆ ਗਿਆ ਅਜ਼ਮਾ ਕੇ, ਜਦੋਂ ਮੈਂ ਦੇਖ ਰਹੀ ਸੀ ਰੈਮਡੀ, ਮੈਨੂੰ ਲੱਗਿਆ ਮਹਾਂ ਵੀ ਇਹ ਵਧੀਆ ਲੱਗਦੀ ਹੈ ਕਿ ਮਹਾਂ ਦੇਖ ਲੈਂਦੇ ਹਾਂ। ਤੇ ਜਦੋਂ ਇਹ ਮੈਨੂੰ ਖੰਘ ਜਿਹੀ ਲੱਗਦੀ ਸੀ ਥੋੜ੍ਹੀ ਥੋੜ੍ਹੀ, ਤੇ ਜਦੋਂ ਮੈਂ ਬਣਾ ਕੇ ਕਈ ਵਾਰ ਲਈ ਦਿਨ ਵਿੱਚ ਦੀ, ਤੇ ਮੈਨੂੰ ਬਹੁਤ ਫਰਕ ਲੱਗਿਆ, ਤੇ ਮੈਂ ਕਿਹਾ ਚਲੋ ਬਣਾ ਕੇ ਰੱਖ ਲੈਂਦੇ ਹਾਂ।
ਇਹਦਾ ਬਾਹਰ ਨਿਕਲਣ ਲੱਗ ਗਿਆ ਰਮਨ।
ਨਾਲੇ ਆਪਾਂ ਦੋਸਤਾਂ ਨੂੰ ਇਹਦੇ ਵਿੱਚ ਜੂਸ ਉਹ ਆ ਜੀ ਥੋੜਾ ਜਿਹਾ ਵੱਧ ਸੀਗਾ, ਕੋਈ ਗੱਲ ਨਹੀਂ।
ਕੱਢਣਾ ਸ਼ੁਰੂ ਕਰ ਜਿਆਦੇ ਜਿਆਦੇ ਰਸ ਭਰੇ ਨੇ ਥੋੜੇ ਜਿਹੇ ਸੰਤਰੇ ਤੇ, ਨਹੀਂ ਤਾਂ ਆਪਾਂ ਉੱਪਰ ਉੱਪਰ ਰਮਣ ਚਮਚੇ ਨਾਲ ਕੱਢ ਦਿੰਨੇ ਆਗੇ, ਨਹੀਂ ਤਾਂ ਹਾਂ ਉੱਪਰ ਉੱਪਰ ਚਮਚੇ ਨਾਲ ਆਪਾਂ ਕੱਢ ਸਕਦੇ ਆ ਥੋੜਾ ਘਣਾ ਹਨਾ।
ਨਹੀਂ, ਉਹ ਤਾਂ ਇਹਦੇ ਵਿੱਚ ਹੈਗਾ। ਚਲੋ ਥੋੜਾ ਜੂਸ ਕੱਢ ਲੈਨੇ, ਜੋ ਇਹ ਗਰਮ ਹੋਈ ਜਾਊਗਾ, ਗਰਮ ਹੋ ਵੀ ਗਿਆ।
ਅੱਛਾ ਜੀ, ਬੜੀ ਛੇਤੀ ਗਰਮ ਹੋਇਆ।
ਹਾਂਜੀ, ਤੇ ਇਹਨੂੰ ਆਪਾਂ ਗਰਮ ਹੋਣ ਦਵਾਂਗੇ, ਜੂਸ ਫਿਰ ਕੱਢ ਲਾਂਗੇ ਤੇ ਹੋਰ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਪਾਉਣੀਆਂ ਉਹ ਵੀ ਦੱਸਾਂਗੇ। ਪਹਿਲਾਂ ਆਪਾਂ ਇਹਨੂੰ ਸਮਾਰ ਕੇ ਗਰਮ ਹੋਣ ਦਿੰਨੇ ਹਾਂ ਜੀ।
ਥੱਲੋਂ ਕਾਲਾ ਹੋਣਾ ਸ਼ੁਰੂ ਹੋ ਗਿਆ ਰਮਨ।
ਹਾਂਜੀ, ਬਸ ਹੁਣ ਆਪਾਂ ਗੈਸ ਬੰਦ ਕਰ ਦਿੰਨੇ ਹਾਂ, ਉਬਾਲ ਆ ਗਿਆ ਵਧੀਆ ਇਹਨੂੰ।
ਠੀਕ ਹੈ ਜੀ, ਥੋੜਾ ਜਿਹਾ ਗਰਮ ਹੀ ਕਰਨਾ ਹੈ।
ਦੋ ਤਿੰਨ ਮਿੰਟ ਹੀ ਲੱਗੇ ਜੀ ਗਰਮ ਹੋਣ ਤੇ, ਮੀਡੀਅਮ ਜਿਹੇ ਤੇ ਆਪਾਂ ਕਰ ਲਿਆ ਸੀਗਾ। ਤੇ ਹੁਣ ਜਦੋਂ ਹਲਕਾ ਜਿਹਾ ਬਸ ਇਹ ਚੱਕਣ ਯੋਗ ਜਿਹਾ ਹੈਗਾ, ਚੱਕ ਕੇ ਆਪਾਂ ਇਹਨੂੰ ਇੱਧਰ ਰੱਖ ਲੈਨੇ ਆ। ਤੇ ਹੁਣ ਜਿਹੜਾ ਸਾਰਾ ਇਹਦਾ ਜੂਸ ਉਹ ਆਪਾਂ ਇੱਕ ਕੌਲੀ ਵਿੱਚ ਕੱਢ ਲਾਂਗੇ ਜੀ।
ਠੀਕ ਹੈ ਜੀ, ਕਿਸੇ ਭਾਂਡੇ 'ਚ ਕੱਢ ਲੈਣਾ ਆਪਾਂ।
ਹਾਂਜੀ, ਇਹਦੇ ਵਿੱਚ ਹੀ ਕੱਢ ਲੈਨੇ ਹੈਗੇ।
ਹੂੰ।
ਦੱਬ ਕੇ ਸਾਰਾ ਜਿਹੜਾ ਜੂਸ ਉਹ ਆਪਾਂ ਕੱਢ ਲਾਂਗੇ ਜੀ।
ਜਿਵੇਂ ਨਿੰਬੂ ਨੂੰ ਨਿਚੋੜਦੇ, ਨਿੰਬੂ ਵਾਂਗੂ ਨਿਚੋੜ ਲੈਣਾ ਇਹਨੂੰ।
ਹਾਂਜੀ।
ਹੂੰ, ਹੱਥ ਨਾਲ ਹੂੰ।
ਪੂਰਾ ਗਰਮ ਹੈ ਜੀ ਇਹ। ਤੇ ਪੋਲੇ ਪੋਲੇ ਹੱਥ ਨਾਲ ਆਪਾਂ ਇਹਨੂੰ ਐ ਚੰਗੀ ਤਰ੍ਹਾਂ ਨਿਚੋੜ ਲੈਣਾ, ਨਾਲੇ ਜਿਹੜੇ ਬੀ ਨੇਗੇ ਉਹ ਵੀ ਆਪਾਂ ਵਿੱਚੋਂ ਹੀ ਕੱਢ ਲਾਂਗੇ ਜੀ, ਜਿਵੇਂ
ਹਾਂਜੀ ਹਾਂਜੀ, ਉਹ ਤਾਂ ਚਲੋ ਬਾਅਦ ਚੋਂ ਛਾਣਿਆ ਜਾਊਗਾ ਹਨਾ।
ਹਾਂਜੀ।
ਤੇ ਐ
ਛਾਨਣਾ ਨਹੀਂ ਹੈਗਾ ਕਿਉਂਕਿ ਇਹਦੇ ਵਿੱਚ ਕਾਲੀ ਮਿਰਚ ਉਹੀ ਵੱਧ ਅਸਰ ਕਰੂਗੀ, ਵੀ ਆਪਾਂ ਉਂਝ ਹੀ ਚਮਚੇ ਨਾਲ ਕੱਢ ਲੈਣੇ ਨੇਗੇ।
ਹੂੰ। ਠੀਕ ਹੈ ਜੀ।
ਤੇ ਪਹਿਲਾਂ ਜਿਹੜਾ ਜੂਸ ਉਹ ਆਪਾਂ ਸਾਰਾ ਕੱਢ।
ਜੂਸ ਆਪਾਂ ਸਾਰਾ ਕੱਢ ਲੈਣਾ ਹੈ।
ਹਾਂਜੀ, ਤੇ ਬੱਚੇ ਨੂੰ ਜਿਵੇਂ ਆਪਾਂ ਕਈ ਵਾਰ ਦਵਾਂਗੇ ਤਾਂ ਬੱਚੇ ਨਾਲ ਤਾਂ ਇਹ ਵਧੀਆ ਟੇਸਟ ਵਧੀਆ ਲੱਗੂਗਾ, ਆਰਾਮਦਾਰੀ ਨਾਲ ਪੀ ਲੈਣਗੇ।
ਹੂੰ। ਕਿਉਂ ਇੱਕ ਤਰ੍ਹਾਂ ਦਾ ਗਰਮ ਔਰੇਂਜ ਜੂਸ ਹੋ ਗਿਆ ਹਨਾ।
ਹਾਂਜੀ, ਤੇ ਇਹਨੂੰ ਹੋਰ ਕਿਸੇ ਭਾਂਡੇ 'ਚ ਪਾ ਕੇ ਜਦੋਂ ਵੀ ਬੱਚੇ ਨੂੰ ਦੇਣਾ, ਹਲਕਾ ਗੁਨਗੁਨਾ ਜਿਹਾ ਕਰਕੇ ਹੀ ਦੇਣਾ, ਠੰਡਾ ਨਹੀਂ ਦੇਣਾ ਹੈਗਾ, ਫੇਰ ਨਹੀਂ ਇਹ ਅਸਰ ਕਰਨਾ।
ਹੂੰ। ਹੂੰ। ਕਿਉਂ ਨਹੀਂ ਤਾਂ ਕਹਿੰਦੇ ਹੁੰਦੇ ਵੀ ਆਪਾਂ ਨੂੰ ਖਾਂਸੀ ਹੋਈ ਹੈ ਜਾਂ ਜ਼ੁਕਾਮ ਹੋਇਆ ਤੇ ਕਹਿੰਦੇ ਵੀ ਸੰਤਰਾ ਨਾ ਖਾਓ ਯਾਰ, ਠੰਡਾ ਹੁੰਦਾ, ਖੱਟਾ ਹੁੰਦਾ ਨਾ।
ਹਾਂਜੀ, ਪਰ ਜਿਹਨੂੰ ਆਪਾਂ ਗਰਮ ਕਰਕੇ ਖਾਂਦੇ ਆ, ਜਿਹੜੇ ਵਿੱਚ ਇਹਦੇ ਕਾਲੀ ਮਿਰਚ ਪਾਈ ਆ, ਸੇਧਾ ਨਮਕ ਪਾਇਆ ਗਾ, ਬਹੁਤ ਹੀ ਫਾਇਦਾ ਕਰਦਾ ਗਾ।
ਹੂੰ। ਹੂੰ। ਹੂੰ।
ਕਿਉਂਕਿ ਜਿਹੜੀ ਖੰਘ ਹੁੰਦੀ ਹੈ ਜੀ, ਹੁਣ ਜਿਵੇਂ ਬੱਚੇ ਨੂੰ ਜ਼ੁਕਾਮ ਹੋ ਜਾਂਦਾ, ਜ਼ੁਕਾਮ ਤੋਂ ਬਾਅਦ ਜਿਹੜੀ ਖੰਘ ਹੈ ਹਰੇਕ ਨੂੰ ਹੀ ਹੋਣੀ ਲਾ ਮਤਲਬ ਲਾਜ਼ਮੀ ਹੈ, ਕਿਉਂਕਿ ਜ਼ੁਕਾਮ ਤੋਂ ਬਾਅਦ ਤਾਂ ਹੁੰਦੀ ਹੁੰਦੀ ਹੈ।
ਤੇ ਹੂੰ।
ਮੈਨੂੰ ਵੀ ਸੀਗੀ, ਹੁਣ ਮੈਨੂੰ ਘੱਟ ਗਈ ਇਸ ਚੀਜ਼ ਨਾਲ। ਕੱਲ੍ਹ ਦੇਖਿਆ ਸੀਗਾ ਤੇ ਮੈਂ ਕਿਹਾ ਚਲੋ ਦੋਸਤਾਂ ਨਾਲ ਆਪਾਂ ਸ਼ੇਅਰ ਕਰਦੇ ਹਾਂ, ਬਹੁਤ ਵਧੀਆ ਰੈਮਡੀ ਹੈਗੀ।
ਤੇ ਰਮਨ, ਲੈਣ ਦਾ ਤਰੀਕਾ ਕੀ ਹੈ, ਕਿੰਨਾ ਕਿੰਨਾ ਲੈਣਾ?
ਬਸ ਇਹਨੂੰ ਥੋੜ੍ਹਾ ਜਿਹਾ ਗੁਨਗੁਨਾ ਜਿਹਾ ਹੋ ਜਾਂਦਾ, ਥੋੜ੍ਹਾ ਜਿਹਾ ਗਰਮ ਵੱਧ ਹੈਗਾ। ਜਿਵੇਂ ਹੁਣ ਇਹ ਚਾਰ ਪੰਜ ਚਮਚ ਹੈਗਾ ਜੀ ਜੂਸ ਜਿਹੜਾ ਆਪਾਂ ਕੱਢ ਲਿਆ, ਤੇ ਇਹਦੇ ਵਿੱਚ ਆਪਾਂ ਇੱਕ ਚਮਚ ਪਾ ਲਾਂਗੇ ਜੀ ਸ਼ਹਿਦ ਦਾ।
ਹੂੰ। ਠੀਕ ਹੈ ਜੀ, ਸ਼ਹਿਦ ਦਾ ਚਾਰ ਪੰਜ ਚਮਚਿਆਂ 'ਚ ਇੱਕ ਚਮਚਾ ਪਾਉਣਾ ਆਪਾਂ ਹੈ।
ਹਾਂਜੀ, ਸ਼ਹਿਦ ਜਿਹੜਾ ਆਪਾਂ ਉਂਝ ਵੀ ਬੱਚੇ ਨੂੰ ਜਿਵੇਂ ਆਪਾਂ ਕਲਕਾ ਕੇ ਦੇ ਸਕਦੇ ਹਾਂ, ਜਿਵੇਂ ਪਹਿਲਾਂ ਚੁੰਗਣਿਆਂ 'ਚ ਦਿੰਦੇ ਹੁੰਦੇ ਸੀਗੇ, ਚੁੱਲ੍ਹੇ 'ਚ ਸੁੱਟ ਦਿੰਦੇ ਸੀਗੇ।
ਠੀਕ ਹੈ ਜੀ। ਹੂੰ। ਹਾਂਜੀ।
ਬਹੁਤ ਜਿਹੜਾ ਸ਼ਹਿਦ ਹੈ ਇਹ ਵੀ ਖੰਘ ਨੂੰ ਮਤਲਬ ਵੀ ਖੰਘ 'ਚ ਫਾਇਦਾ ਕਰਦਾ ਹੈਗਾ। ਤੇ ਉਂਝ ਵੀ ਆਪਾਂ ਗਰਮ ਕਰਕੇ ਬੱਚੇ ਨੂੰ ਚਟਾ ਸਕਦੇ, ਉਹਦੇ ਨਾਲ ਵੀ ਫਰਕ ਪੈ ਜਾਂਦਾ ਜਿਵੇਂ ਮਾੜੀ ਮੋਟੀ ਖੰਘ ਹੁੰਦੀ ਹੈਗੀ।
ਹੂੰ।
ਤੇ ਲਓ ਜੀ, ਇਹ 'ਚ ਮਿਕਸ ਕਰ ਲਿਆ, ਗੁਣਗੁਣੇ 'ਚ ਵਧੀਆ ਮਿਕਸ ਹੋ ਗਿਆ।
ਹੂੰ।
ਤੇ ਇਹਦਾ ਜਿਹੜਾ ਆਪਾਂ ਇੱਕ ਚਮਚਾ ਹੈਗਾ ਬੱਚੇ ਨੂੰ ਚਾਰ ਪੰਜ ਟਾਈਮ ਦੇ ਸਕਦੇ ਹਾਂ, ਵੱਡੇ ਦੇ ਦੋ ਚਮਚ ਲੈ ਸਕਦੇ, ਬਹੁਤ ਹੀ ਟੇਸਟੀ ਹੁੰਦਾ ਹੈਗਾ।
ਹੂੰ। ਲਓ ਜੀ, ਲੈ ਕੇ।
ਟੇਸਟ ਇੰਨਾ ਵਧੀਆ ਹੈਗਾ, ਮਤਲਬ ਐਂ ਲੱਗਦਾ ਵੀ ਪੀ ਜਾਗੇ, ਪੀ ਨਾਲ ਤਾਂ ਟੇਸਟ ਵਧੀਆ ਲੱਗਦਾ ਹੈਗਾ, ਨਾਲੇ ਖੰਘ ਜ਼ੁਕਾਮ ਨੂੰ ਵੀ ਸੈੱਟ ਕਰਦਾ।
ਹੂੰ।
ਸੋ ਜ਼ਰੂਰ ਟਰਾਈ ਕਰਨਾ।
ਰਮਨ, ਮਤਲਬ ਅਹ, ਇਹਨੂੰ ਆਪਾਂ ਚਮਚੇ ਦੇ ਹਿਸਾਬ ਨਾਲ ਹੀ ਲੈਣਾ ਵੀ ਚਮਚਾ ਸੁਬਾਹ, ਚਮਚਾ ਸ਼ਾਮ ਨੂੰ ਬੱਚਿਆਂ ਨੂੰ?
ਨਹੀਂ ਨਹੀਂ ਜੀ, ਦਿਨ ਹਾਂਜੀ, ਬੱਚੇ ਨੂੰ ਤਾਂ ਮਤਲਬ ਦਿਨ ਵਿੱਚ ਦੀ ਆਪਾਂ ਚਾਰ ਪੰਜ ਵਾਰ ਦੇ ਸਕਦੇ ਹਾਂ, ਦੋ ਦੋ ਤਿੰਨ ਤਿੰਨ ਘੰਟੇ ਬਾਅਦ ਆਪਾਂ ਇਹਨੂੰ ਦੇ ਸਕਦੇ ਹਾਂ।
ਹਾਂਜੀ। ਹੂੰ।
ਜਿਵੇਂ ਇੱਕ ਚਮਚਾ ਦੇਤਾ ਬੱਚੇ ਨੂੰ, ਦੋ ਕੁ ਘੰਟੇ ਬਾਅਦ ਫੇਰ ਇੱਕ ਚਮਚਾ ਦੇਤਾ, ਮਤਲਬ ਫੇਰ ਹੀ ਫਾਇਦਾ ਕਰਦਾ।
ਹੂੰ।
ਵੱਡੇ ਦੋ ਦੋ ਘੰਟੇ ਬਾਅਦ ਦੋ ਦੋ ਚਮਚੇ ਲੈ ਸਕਦੇ ਨੇਗੇ। ਮਤਲਬ ਇਹ ਆਪਾਂ ਦੇਖੀ ਸੀ ਰੈਮਡੀ ਤੇ ਜਦੋਂ ਅਜਮਾਈ ਤਾਂ ਫਾਇਦਾ ਲੱਗਿਆ, ਕਿਉਂਕਿ ਇਹਦਾ ਕੋਈ ਨੁਕਸਾਨ ਵੀ ਨਹੀਂ ਹੈਗਾ।
ਠੀਕ ਹੈ ਜੀ।
ਕਾਲੀ ਮਿਰਚ ਹੋ ਗਈ, ਨਮਕ ਹੋ ਗਿਆ, ਦਾਲਚੀਨੀ ਪਾਊਡਰ ਹੋ ਗਿਆ, ਸੋ ਫਾਇਦਾ ਹੀ ਫਾਇਦਾ ਕਰਦਾ, ਕੋਈ ਨੁਕਸਾਨ ਨਹੀਂ। ਖੰਘ ਆ ਜਿਹੜੀ ਉਹ ਮਤਲਬ ਇਹਦੇ ਨਾਲ ਹਟਦੀ ਹਟਦੀ ਹੈਗੀ। ਮੈਨੂੰ ਬਹੁਤ ਫਰਕ ਲੱਗਿਆ, ਕਿਉਂਕਿ ਪਹਿਲਾਂ ਜਿਵੇਂ ਜ਼ੁਕਾਮ ਹੋ ਗਿਆ ਸੀਗਾ ਤੇ ਉਹ ਤੋਂ ਬਾਅਦ ਖੰਘ ਹੋ ਗਈ ਤੇ ਇਹਦੇ ਨਾਲ ਮੈਨੂੰ ਫਰਕ ਲੱਗਿਆ। ਸੋ ਤੁਸੀਂ ਵੀ ਜ਼ਰੂਰ ਟਰਾਈ ਕਰਨਾ।
ਠੀਕ ਹੈ ਜੀ, ਇਹਨੂੰ ਨਿੱਘਾ ਕਰਕੇ ਜਦੋਂ ਵੀ ਲੈਣਾ, ਇਹਨੂੰ ਨਿੱਘਾ ਕਰਕੇ ਲੈਣਾ ਹਨਾ, ਜਿਵੇਂ ਊਂ ਰੱਖ ਲਿਆ ਆਪਾਂ।
ਹਾਂਜੀ, ਕਿਉਂਕਿ ਇਹ ਹੁਣ ਥੋੜ੍ਹੇ ਟਾਈਮ ਬਾਅਦ ਠੰਡਾ ਹੋ ਜਾਊਗਾ।
ਹੂੰ।
ਜਦੋਂ ਵੀ ਲੈਣਾ ਹੋਰ ਕਿਸੇ ਭਾਂਡੇ 'ਚ ਪਾ ਕੇ ਇਹਨੂੰ ਗੁਨਗੁਨਾ ਕਰ ਲੈਣਾ ਗਾ ਹਲਕਾ ਜਿਹਾ, ਤੇ ਫੇਰ ਹੀ ਆਪਾਂ ਇਹਦੇ ਦੋ ਚਮਚੇ ਲੈਣੇ ਨੇ। ਸੋ ਜ਼ਰੂਰ ਟਰਾਈ ਕਰਨਾ ਜੀ, ਵੀਡੀਓ ਵਧੀਆ ਲੱਗੇ ਅੱਗੇ ਜ਼ਰੂਰ ਸ਼ੇਅਰ ਕਰਨੀ। ਧੰਨਵਾਦ ਜੀ।